ਮੁੰਡਾਵਣੀ ਮਹੱਲਾ ਪੰညਾ ਥਾਲ ਵਿੱਚ ਤਿੰਨ ਵਸ ਤੂੰ ਪਈਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੁ ਇਹ ਵਸਤ ਤਜੀ ਨਹ ਜਾਈ ਨਿਤ ਨਿਤ ਰਖ ਔਰ ਧਾਰੁ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੁ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਹੀਂ ਆਪੇ ਤਰਸ ਪਏ ਹੋਈ ਤਰਸ ਪਿਆ ਮਹਿਰਾਮਤ ਹੋਈ ਸਤ ਗੁਰ ਸੱਜਣ ਮਿਲੇਆ ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ થી ਵੈ ਹਰਿਆ ਤਰਸ ਪਿਆ ਮਿਹਰ ਅਮਤ ਹੋਈ ਸਤ ਗੁਰ ਸੱਜਣ ਮਿਲੇਆ ਨਾਨਕ ਨਾਮ ਮਿਲਿਆ ਤਾਂ ਜੀਵਾਂ ਤਨ ਮਨ થી ਵੈ ਹਰਿਆ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪਹਿ ਅਠ ਨੰਦਨ ਪ੍ਰਥਮ ਰਾਗ ਭੈਰੋ ਵਹਿ ਕਰਹੀ ਪੰਚ ਰਾਗਨੀ ਸੰਗ ਉਚਰਹੀ ਪ੍ਰਥਮ ਭੈਰ ਵੀ ਬਿਲਾਵਲੀ ਪੁੰਨਿਆ ਕੀ ਗਾਵਹਿ ਬੰਗਲੇ ਉਨ ਅਸਲੇਖੀ ਕੀ ਭਈ ਬਾਰੀ ਏ ਪੈਰੋਂ ਕੀ ਪੰਚਉ ਨਾਰੀ ਪੰਚਮ ਹਰਖ ਦਸਾਕ ਸੁਨਾਵਹਿ ਬੰਗਾਲਮ ਮਦਮਾਦਵ ਗਾਵਹਿ ਲਲਤ ਬਲਾਵਲ ਗਾਵਹੀ ਆਪਣੀ ਆਪਣੀ ਭਾਤ ਅਸ਼ਟਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ ਦੁਤੀਆ ਮਾਲਕौਸਕ ਆਲਾਪੈ ਸੰਗ ਰਾਗਨੀ ਪਾਂਚੌ ਥਾਪੈ ਗੋਂਡ ਕਰੀ ਅਰਦੇਵ ਗੰਧਾਰੀ ਗੰਧਾਰੀ ਸੇ ਹੁਤੀ ਓਚਾਰੀ ਤਨਾਸਰੀ ਇਹ ਪਾਂਚੌ ਗਾਈ ਮਾਲ ਰਾਗ ਕੌਸਕ ਸੰਗ ਲਾਈ ਮਾਰੂ ਮਸਤ ਅੰਗ ਮੇਵਾਰਾ ਪ੍ਰਭ ਚੰਦ ਕੌਸਕ ਓ ਬਹਾਰਾ ਕੋ ਖਟਿਓ ਭਉ ਰਾ ਨਦ ਗਾਈ ਅਸ਼ਟਮਾਲ ਕੋ ਸਖ ਸੰਗ ਲਾਈ ਪੁਨ ਆਇਓ ਹਿੰਡੋਲ ਪੰਚਨਾਰ ਸੰਗ ਅਸ਼ਟ ਸੁੱਤ ਉਠਹਿ ਤਾਨ ਕਲੋਲ ਗਾਇਨ ਤਾਰ ਮਲਾਵਹੀ ਤੇਲੰਗੀ ਦੇਵ ਕਰੀ ਆਈ ਬਸੰਤੀ ਸੰਧੂਰ ਸੁਹਾਈ ਸਰਸ ਅਹੀਰੀ ਲੈ ਭਾਰ ਜਾ ਸੰਗ ਲਾਈ ਪਾਂਚੋਂ ਆਰ ਜਾ ਸੁਰਮਨੰਦ ਭਾਸ ਕਰਾਈ ਚੰਦਰ ਬਿੰਬ ਮੰਗਲਨ ਸੋਹਾਈ ਸਰਸ ਬਾਨ ਆਉ ਆਹੇ ਬਨੁਦਾ ਗਾਵਹਿ ਸਰਸ ਬਸੰਤ ਕਮੋਦਾ ਅਸ਼ਟ ਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਬਾਰੀ ਕਸ਼ੇਲੀ ਪਟਮੰਜਰੀ ਟੋਡੀ ਕਹੀ ਅਲਾਪ ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਥਾਪ ਕਾਲੰਕਾ ਕੁੰਤਲ ਔ ਰੰਮ ਕਮਲ ਕੁਸਮ ਚੰਪਕ ਕੇ ਨਾਮ ਗौरा ਔ ਕਨਰਾ ਕਲਿਆਨਾ ਅਸ਼ਟਪੁੱਤਰ ਦੀਪਕ ਕੇ ਜਾਨਾ ਸਭ ਮਿਲ ਸ੍ਰੀ ਰਾਗ ਵ ਗਾਵੇ ਪੰਜਉ ਸੰਗ ਬਾਰੰਗਣ ਲਾਵੇ ਬੈਰਾਰੀ ਕਰਨਾਟੀ ਧਰੀ ਗਵਰੀ ਗਾਵੇ ਅਸਾਵਰੀ ਤੇਹ ਪਾਸੈ ਸਿੰਧਵੀ ਅਲਾਪੀ ਸ੍ਰੀ ਰਾਗ ਸਿਉ ਪੰਜੋਂ ਥਾਪੀ ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ अष्टपुत्र श्री राग के गोंड कुंभमीर खष्टम मेघ राग वै गावे है पंचौ संग बारंगन लावहै सूरट गोंड मलारी तुनी पुन गावे आशा गुनगुनी ऊचे स्वर सुहौ पुन कीनी ਮੇਗ ਰਾਗ ਸਿਉ ਪੰਚਉ ਚੀਨੀ ਬਹਿਰਾ ਧਰ ਗਜ ਧਰ ਕੇਦਾਰਾ ਜਬਲੀ ਧਰ ਨਾਟਿਉ ਜਲ ਧਾਰਾ ਪੁਨ ਗਾਵਹਿ ਸ਼ੰਕਰਿਉ ਸਿਆਮ ਮੇਗ ਰਾਗ ਪੁਤਰਨ ਕੇ ਨਾਮਾ ਖਸਤ ਰਾਗਿ ਉਨ ਗਾਈ ਸੰਗ ਰਾਗ ਨੀਤੀਸ ਸਭ ਹੈ ਪੁੱਤਰ ਰਾਗਨ ਕੀ 18 10 20 ਖਸਤ ਰਾਗ ਉਨਗਾਈ ਸੰਗ ਰਾਗ ਨੀਤੀਸ ਸਭ ਹੈ ਪੁੱਤਰ ਰਾਗਨ ਕੀ 18 10 20 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ